ਮੇਰੀ ਪਤਨੀ ਅਮਰਜੀਤ ਕੌਰ ਦੇ ਅੰਤਿਮ ਸੰਸਕਾਰ ਦੇ ਸਮੇਂ ਇੱਥੇ ਪਹੁੰਚੇ। ਸਾਡਾ ਸਵੇਰੇ ਮਨ ਸੀਗਾ ਵੀ ਅਸੀਂ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਕਰ ਦੇਵਾਂਗੇ, ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਵਿੱਚੋਂ ਨਿਕਲ ਕੇ ਆਈਆਂ। ਪੋਸਟਮਾਰਟਮ ਹੋ ਚੁੱਕਿਆ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਪੋਸਟਮਾਰਟਮ ਹੋ ਗਿਆ। ਮੇਰੇ ਵਕੀਲ ਘੁੰਮਣ ਬ੍ਰਦਰਜ਼ ਦੇ ਉੱਦਮ ਸਦਕਾ ਹਾਈ ਕੋਰਟ ਨੇ ਮੈਡੀਕਲ ਬੋਰਡ ਬਣਾ ਕੇ ਪੰਜ ਡਾਕਟਰਾਂ ਦਾ ਬੋਰਡ, ਜਿਹਦੇ ਵਿੱਚ ਫੋਰੈਂਸਿਕ ਮਾਹਰ, ਵੀਡੀਓਗ੍ਰਾਫੀ ਤੇ ਹੈਲਥ ਸੈਕਟਰੀ ਸੁਪਰਵਿਜ਼ਨ ਤੇ ਲਗਾਏ ਸੀ। ਪੋਸਟਮਾਰਟਮ ਹੋ ਚੁੱਕਾ ਹੈ, ਪਰ ਕਈ ਗੱਲਾਂ ਵਿੱਚ ਇਸ ਤਰ੍ਹਾਂ ਦੀਆਂ ਵਿੱਚੋਂ ਅਪਡੇਟਸ ਆਈਆਂ, ਗੱਲਾਂ ਆਈਆਂ, ਜਿਨ੍ਹਾਂ ਦੇ ਨਾਲ ਮੈਨੂੰ ਅਮਰਜੀਤ ਕੌਰ ਮੇਰੀ ਪਤਨੀ ਨੂੰ ਜਦੋਂ ਤੱਕ ਪਰਚਾ ਨਹੀਂ ਹੋ ਜਾਂਦਾ ਉਦੋਂ ਤੱਕ ਮੈਨੂੰ ਘਰੇ ਰੱਖਣਾ ਪਵੇਗਾ। ਤੁਹਾਨੂੰ ਕਸ਼ਟ ਹੋਇਆ, ਇਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਮਾਫੀ ਚਾਹੁੰਦਾ ਹਾਂ। ਇਹ ਜੋ ਸੰਸਕਾਰ ਦੀ ਤਬਦੀਲੀ ਹੈ, ਇਹ ਤਬਦੀਲੀ ਸਵੇਰ ਦੀਆਂ ਘਟਨਾਵਾਂ ਨੂੰ ਦੇਖਦੇ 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 ਅੰਤ ਨੂੰ ਇਹ ਤਬਦੀਲੀ ਆਈ ਹੈ। ਮੈਂ ਤਾਂ ਚਾਹੁੰਦਾ ਸੀਗਾ ਵੀ ਉਸ ਰੱਬੀ ਆਤਮਾ ਨੂੰ, ਉਹ ਛੇ ਤਰੀਕ ਨੂੰ ਮੇਰੇ ਜੀਵਨ ਵਿੱਚ ਆਈ ਸੀ, ਮੈਂ ਸਿਰ ਬੰਨ੍ਹ ਕੇ ਲੈ ਕੇ ਆਇਆ ਸੀ ਉਹਨੂੰ ਛੇ ਤਰੀਕ ਨੂੰ। ਛੇ ਤਰੀਕ ਨੂੰ ਉਹਨੇ ਮੇਰੇ ਜੀਵਨ ਦਾ ਸਭ ਤੋਂ ਅੱਛਾ ਤੋਹਫਾ ਦਿੱਤਾ, ਮੇਰਾ ਬੱਚਾ। ਮੈਂ ਸੋਚਦਾ ਸੀ ਅੱਜ ਛੇ ਤਰੀਕ ਹੈ, ਇਹ ਚੰਦਰੀਏ ਤੂੰ ਮੈਨੂੰ ਛੇ ਤਰੀਕ ਨੂੰ ਛੱਡ ਕੇ ਚੱਲੀ, ਪਰ ਸ਼ਾਇਦ ਉਹਨੇ ਸੋਚਿਆ ਹੋਣਾ ਮੈਂ ਛੇ ਤਰੀਕ ਨੂੰ ਤੈਨੂੰ ਛੱਡ ਕੇ ਨਹੀਂ ਜਾਊਂਗੀ, ਮੈਂ ਤੈਨੂੰ ਛੇ ਤਰੀਕ ਨੂੰ ਖੁਸ਼ੀਆਂ ਦੇਣੀਆਂ ਸੀਗੀਆਂ, ਮੈਂ ਤੈਨੂੰ ਇਹ ਤੇਰੀ ਜ਼ਿੰਦਗੀ ਦੇ ਵਿੱਚ ਛੇ ਤਰੀਕ ਦਾ ਨਵਾਂ ਅਧਿਆਇ ਨਹੀਂ ਜੋੜਦੀ। ਇਸ ਕਰਕੇ ਮੈਨੂੰ ਇਹ ਜੋ ਸੰਸਕਾਰ ਦੀ ਰਸਮ ਹੈ ਇਹਨੂੰ ਅੱਗੇ ਕਰਨਾ ਪੈ ਰਿਹਾ। ਜੋ ਵੀ ਜਦੋਂ ਵੀ ਪਰਚਾ ਹੋ ਜਾਂਦਾ, ਮੈਂ ਮਾਨਯੋਗ ਪ੍ਰਸ਼ਾਸਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਕਰੂੰਗਾ, ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ, ਐਸਐਚਓ ਸਾਹਿਬ ਨੂੰ ਬੇਨਤੀ ਕਰੂੰਗਾ, ਤੁਹਾਡੇ ਘਰੇ ਬੱਚੇ ਆ, ਤੁਹਾਡੇ ਘਰੇ ਪਰਿਵਾਰ ਹੈ, ਤੁਹਾਨੂੰ ਤੁਹਾਡੇ ਪਰਿਵਾਰ ਕਹਿੰਦੇ ਹੋਣੇ ਆ ਵੀ ਉਸ ਰੂਹ ਨੂੰ ਇਨਸਾਫ ਦੇ ਦਿਓ। ਮੇਰੀ ਹੱਥ ਜੋੜ ਬੇਨਤੀ ਹੈ, ਤੁਸੀਂ ਮੇਰੀ ਪਤਨੀ ਅਮਰਜੀਤ ਕੌਰ ਨੂੰ ਇਨਸਾਫ ਦੇ ਦਿਓ। ਇਹਦਾ ਪਰਚਾ ਛੇਤੀ ਤੋਂ ਛੇਤੀ ਦਰਜ ਕਰਕੇ ਮੈਨੂੰ ਦੱਸਿਆ ਜਾਵੇ, ਤਾਂ ਜੋ ਮੈਂ ਅੰਤਿਮ ਰਸਮਾਂ ਸੰਸਕਾਰ ਦੀਆਂ ਆਪਣੀ ਪਤਨੀ ਦੀਆਂ ਕਰ ਸਕਾਂ। ਤੇ ਅੰਤ ਵਿੱਚ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ ਹੋਇਆ ਇਸ ਪ੍ਰੋਗਰਾਮ ਨੂੰ ਪੋਸਟਪੋਨ ਕਰਦਾ ਹਾਂ। ਮੈਨੂੰ ਮਾਫ ਕਰਨਾ ਮੇਰੇ ਵੀਰੋ, ਮੈਨੂੰ ਮਾਫ ਕਰਨਾ।